ਮੈਂ ਕਹਿੰਦਾ ਜਿੰਨੀਆਂ ਲੱਤਾਂ ਖਿੱਚਦੇ ਨੇ ਸਾਡੀ ਇੰਡਸਟਰੀ ਦੇ ਵਿੱਚ, ਜਿੰਨੀਆਂ ਵੈਂਟੀ ਵੈਨਾਂ ਵਿੱਚ ਚੁਗਲੀਆਂ ਆਉਂਦੀਆਂ ਨੇ, ਪਿੰਡਾਂ 'ਚ ਨਹੀਂ ਹੁੰਦੀ। ਗੱਲ ਸਹੀ ਹੈ, ਸਹੀ ਹੈ, ਸਹੀ ਹੈ ਨਾ?
सच बोल गए। एक मिनट, इनके लिए प्यारी समझ गई।
ਇਹ- ਇਹ- ਅੱਛਾ, ਉਹਦੇ 'ਚ ਪਤਾ ਕੀ ਹੁੰਦਾ ਹੈ? ਉਹਦੇ 'ਚ ਚੁਗਲੀਆਂ ਪਤਾ ਕਿਵੇਂ ਕਰਦੀਆਂ ਨੇ? ਨਾ ਦੇਖੀ ਆ ਕਰ- ਕਰਦੀਆਂ ਨੇ, ਕਰਦੀਆਂ ਨੇ, ਕਰ- ਚਲੋ ਨਹੀਂ ਦੇਖੀ, ਉਹ ਜਿਹੜੀ ਹੈ ਨਾ ਉਹ ਮੇਕਅਪ ਵਾਲੀ, ਉਹ ਵੀ ਮਾਂ ਦਾ ਕਰੈਕਟਰ ਕਰਨ ਲੱਗ ਗਈ।
ਕਰਦੀਆਂ ਨੇ, ਨਹੀਂ ਕਰਦੇ ਨੇ, ਕਰਦੇ ਨੇ ਵੀ। ਹਾਂ,
ਹੂੰ ਦੱਸ, ਤੁਸੀਂ ਮਾਵਾਂ ਮੰਨੀਆਂ ਹੋਈਆਂ ਹੋ? ਹੋਰ ਨੂੰ ਵੀ ਤਾਂ ਟਾਈਮ ਦੇਣਾ ਚਾਹੀਦਾ ਹੈ। ਕਈ ਵਾਰੀ ਮੇਕਅਪ ਵਾਲੀਆਂ ਹੁੰਦੀਆਂ ਨੇ, ਮੇਕਅਪ ਵਾਲੀਆਂ ਜਦੋਂ ਗਾਣਾ ਸ਼ੂਟ ਹੁੰਦਾ ਹੈ, ਗਾਣੇ ਸ਼ੂਟ ਦੇ ਉੱਤੇ ਉਹ ਕਹਿੰਦੇ ਵੀ ਚੱਲ ਮਾਂ ਦਾ ਕਰੈਕਟਰ ਮੈਂ ਕਰ ਦਿੰਨੀ ਆ, ਤੁਸੀਂ ਹਜ਼ਾਰ ਦੋ ਹਜ਼ਾਰ ਮੈਨੂੰ ਦੇ ਦਿਓ। ਹੁਣ ਉਹਨਾਂ ਨੇ ਜਿਹੜੀਆਂ ਦੂਜੀਆਂ ਕਹਿੰਦੇ ਨੇ ਵੀ ਸਾਨੂੰ ਲੈਣਾ, ਉਹ ਦਸ ਦਸ ਹਜ਼ਾਰ ਪਰ ਡੇ ਮੰਗਦੀਆਂ ਨੇ। ਅਗਲੇ ਨੂੰ ਤਾਂ ਮਾਂ ਚਾਹੀਦੀ ਹੁੰਦੀ ਹੈ।
बजट वाली मम्मी।
ਬਜਟ ਵਾਲੀ, ਬਜਟ ਵਾਲੀ ਮੰਮੀ।
ਚੱਲ ਕੋਈ ਨਹੀਂ, ਜਿਹੜੀਆਂ ਹੁਣ ਐਡੀਆਂ ਗੱਠਾਂ ਗੋਲੇ ਬਣੇ ਹੁੰਦੇ ਨੇ, ਉਹ ਵੀ ਤਾਂ ਪ- ਪ- ਕਰਨੇ ਨੇ ਸਹੀ ਹੈ। ਤੁਸੀਂ ਤਾਂ ਐਂ ਕਹਿੰਦੇ ਹੋ, ਨਾਲੇ ਕਰਦੀਆਂ ਨਹੀਂ ਕੱਲੀਆਂ, ਕਰਦੇ ਨੇ ਇਹ ਵੀ।
ਕਰਦੇ ਨੇ, ਕਰਦੇ ਨੇ।
ਕਈ ਵਾਰੀ ਵੈਨਿਟੀ ਐ ਬਰਾਬਰ ਹੁੰਦੀ ਹੈ ਨਾ, ਪਤਾ ਲੱਗ ਜਾਂਦਾ ਵੀ ਉਧਰਲੇ ਕੌਣ ਕਿਹਦੀਆਂ ਗੱਲਾਂ ਕਰ ਰਿਹਾ।
ਮੇਰੀ ਹਾਂ ਮੇਰੀ ਇੱਕ ਫਿਲਮ ਆ ਰਹੀ ਹੈ, ਜ਼ਿੰਦਗੀ ਇੱਕ ਡਰਾਮਾ, ਸਾਰੀ ਇੰਡਸਟਰੀ ਵਾਲਿਆਂ ਦੀ ਹੈ, ਸਭ ਇੰਡਸਟਰੀ ਵਾਲਿਆਂ ਦੀ।
अच्छा
ਇੱਕ ਨਾਟਕ ਵਾਲਾ ਹੁੰਦਾ, ਇੱਕ ਸਿੰਗਰ ਹੁੰਦਾ।
ਕਰ ਲਈ ਕਿ ਕਰਨੀ ਹੈਗੀ ਆ ਮੈਂ?
ਕਰਨੀ ਹੈ ਲੈ ਹੋਰ ਹੁਣ। ਮੈਂ ਕਹਿੰਦਾ ਜਿੰਨੀਆਂ ਲੱਤਾਂ ਖਿੱਚਦੇ ਨੇ ਸਾਡੀ ਇੰਡਸਟਰੀ ਦੇ ਵਿੱਚ, ਜਿੰਨੀਆਂ ਵੈਂਟੀ ਵੈਨਾਂ ਵਿੱਚ ਚੁਗਲੀਆਂ ਆਉਂਦੀਆਂ ਨੇ, ਪਿੰਡਾਂ 'ਚ ਨਹੀਂ ਹੁੰਦੀ। ਗੱਲ ਸਹੀ ਹੈ, ਸਹੀ ਹੈ, ਸਹੀ ਹੈ ਨਾ?
सच बोल गए। एक मिनट, इनके लिए प्यारी समझ गई।
ਇਹ- ਇਹ- ਅੱਛਾ, ਉਹਦੇ 'ਚ ਪਤਾ ਕੀ ਹੁੰਦਾ ਹੈ? ਉਹਦੇ 'ਚ ਚੁਗਲੀਆਂ ਪਤਾ ਕਿਵੇਂ ਕਰਦੀਆਂ ਨੇ? ਨਾ ਦੇਖੀ ਆ ਕਰ- ਕਰਦੀਆਂ ਨੇ, ਕਰਦੀਆਂ ਨੇ, ਕਰ- ਚਲੋ ਨਹੀਂ ਦੇਖੀ, ਉਹ ਜਿਹੜੀ ਹੈ ਨਾ ਉਹ ਮੇਕਅਪ ਵਾਲੀ, ਉਹ ਵੀ ਮਾਂ ਦਾ ਕਰੈਕਟਰ ਕਰਨ ਲੱਗ ਗਈ।
ਕਰਦੀਆਂ ਨੇ, ਨਹੀਂ ਕਰਦੇ ਨੇ, ਕਰਦੇ ਨੇ ਵੀ। ਹਾਂ,
ਹੂੰ ਦੱਸ, ਤੁਸੀਂ ਮਾਵਾਂ ਮੰਨੀਆਂ ਹੋਈਆਂ ਹੋ? ਹੋਰ ਨੂੰ ਵੀ ਤਾਂ ਟਾਈਮ ਦੇਣਾ ਚਾਹੀਦਾ ਹੈ। ਕਈ ਵਾਰੀ ਮੇਕਅਪ ਵਾਲੀਆਂ ਹੁੰਦੀਆਂ ਨੇ, ਮੇਕਅਪ ਵਾਲੀਆਂ ਜਦੋਂ ਗਾਣਾ ਸ਼ੂਟ ਹੁੰਦਾ ਹੈ, ਗਾਣੇ ਸ਼ੂਟ ਦੇ ਉੱਤੇ ਉਹ ਕਹਿੰਦੇ ਵੀ ਚੱਲ ਮਾਂ ਦਾ ਕਰੈਕਟਰ ਮੈਂ ਕਰ ਦਿੰਨੀ ਆ, ਤੁਸੀਂ ਹਜ਼ਾਰ ਦੋ ਹਜ਼ਾਰ ਮੈਨੂੰ ਦੇ ਦਿਓ। ਹੁਣ ਉਹਨਾਂ ਨੇ ਜਿਹੜੀਆਂ ਦੂਜੀਆਂ ਕਹਿੰਦੇ ਨੇ ਵੀ ਸਾਨੂੰ ਲੈਣਾ, ਉਹ ਦਸ ਦਸ ਹਜ਼ਾਰ ਪਰ ਡੇ ਮੰਗਦੀਆਂ ਨੇ। ਅਗਲੇ ਨੂੰ ਤਾਂ ਮਾਂ ਚਾਹੀਦੀ ਹੁੰਦੀ ਹੈ।
बजट वाली मम्मी।
ਬਜਟ ਵਾਲੀ, ਬਜਟ ਵਾਲੀ ਮੰਮੀ।
ਚੱਲ ਕੋਈ ਨਹੀਂ, ਜਿਹੜੀਆਂ ਹੁਣ ਐਡੀਆਂ ਗੱਠਾਂ ਗੋਲੇ ਬਣੇ ਹੁੰਦੇ ਨੇ, ਉਹ ਵੀ ਤਾਂ ਪ- ਪ- ਕਰਨੇ ਨੇ ਸਹੀ ਹੈ। ਤੁਸੀਂ ਤਾਂ ਐਂ ਕਹਿੰਦੇ ਹੋ, ਨਾਲੇ ਕਰਦੀਆਂ ਨਹੀਂ ਕੱਲੀਆਂ, ਕਰਦੇ ਨੇ ਇਹ ਵੀ।
ਕਰਦੇ ਨੇ, ਕਰਦੇ ਨੇ।
ਕਈ ਵਾਰੀ ਵੈਨਿਟੀ ਐ ਬਰਾਬਰ ਹੁੰਦੀ ਹੈ ਨਾ, ਪਤਾ ਲੱਗ ਜਾਂਦਾ ਵੀ ਉਧਰਲੇ ਕੌਣ ਕਿਹਦੀਆਂ ਗੱਲਾਂ ਕਰ ਰਿਹਾ।
ਮੇਰੀ ਹਾਂ ਮੇਰੀ ਇੱਕ ਫਿਲਮ ਆ ਰਹੀ ਹੈ, ਜ਼ਿੰਦਗੀ ਇੱਕ ਡਰਾਮਾ, ਸਾਰੀ ਇੰਡਸਟਰੀ ਵਾਲਿਆਂ ਦੀ ਹੈ, ਸਭ ਇੰਡਸਟਰੀ ਵਾਲਿਆਂ ਦੀ।
अच्छा।
ਇੱਕ ਨਾਟਕ ਵਾਲਾ ਹੁੰਦਾ, ਇੱਕ ਸਿੰਗਰ ਹੁੰਦਾ।
ਕਰ ਲਈ ਕਿ ਕਰਨੀ ਹੈਗੀ ਆ ਮੈਂ?
ਕਰਨੀ ਹੈ ਲੈ ਹੋਰ ਹੁਣ। ਮੈਂ ਕਹਿੰਦਾ ਜਿੰਨੀਆਂ ਲੱਤਾਂ ਖਿੱਚਦੇ ਨੇ ਸਾਡੀ ਇੰਡਸਟਰੀ ਦੇ ਵਿੱਚ, ਜਿੰਨੀਆਂ ਵੈਂਟੀ ਵੈਨਾਂ ਵਿੱਚ ਚੁਗਲੀਆਂ ਆਉਂਦੀਆਂ ਨੇ, ਪਿੰਡਾਂ 'ਚ ਨਹੀਂ ਹੁੰਦੀ।
सच बोल गए।
ਗੱਲ ਸਹੀ ਹੈ, ਸਹੀ ਹੈ, ਸਹੀ ਹੈ ਨਾ?
एक मिनट, इनके लिए प्यारी समझ गई।
ਅੱਛਾ, ਉਹਦੇ ਚ ਪਤਾ ਕੀ ਹੁੰਦਾ ਹੈ? ਉਹਦੇ ਚ ਚੁਗਲੀਆਂ ਪਤਾ ਕਿਵੇਂ ਕਰਦੀਆਂ ਨੇ? ਨਾ ਦੇਖੀ ਆ ਕਰ- ਕਰਦੀਆਂ ਨੇ, ਕਰਦੀਆਂ ਨੇ, ਕਰ ਚਲੋ ਨਹੀਂ ਦੇਖੀ ਉਹ ਜਿਹੜੀ ਹੈ ਨਾ ਉਹ ਮੇਕਅਪ ਵਾਲੀ, ਉਹ ਵੀ ਮਾਂ ਦਾ ਕਰੈਕਟਰ ਕਰਨ ਲੱਗ ਗਈ।
ਕਰਦੀਆਂ ਨੇ, ਨਹੀਂ ਕਰਦੇ ਨੇ, ਕਰਦੇ ਨੇ ਵੀ। ਹਾਂ,
ਹੂੰ, ਦੱਸ ਤੁਸੀਂ ਮਾਵਾਂ ਮੰਨੀਆਂ ਹੋਈਆਂ ਹੋ? ਹੋਰ ਨੂੰ ਵੀ ਤਾਂ ਟਾਈਮ ਦੇਣਾ ਚਾਹੀਦਾ ਹੈ। ਕਈ ਵਾਰੀ ਮੇਕਅਪ ਵਾਲੀਆਂ ਹੁੰਦੀਆਂ ਨੇ, ਮੇਕਅਪ ਵਾਲੀਆਂ ਜਦੋਂ ਗਾਣਾ ਸ਼ੂਟ ਹੁੰਦਾ, ਗਾਣੇ ਸ਼ੂਟ ਦੇ ਉੱਤੇ ਉਹ ਕਹਿੰਦੇ ਵੀ ਚੱਲ ਮਾਂ ਦਾ ਕਰੈਕਟਰ ਮੈਂ ਕਰ ਦਿੰਦੀ ਹਾਂ, ਤੁਸੀਂ ਹਜ਼ਾਰ ਦੋ ਹਜ਼ਾਰ ਮੈਨੂੰ ਦੇ ਦਿਓ। ਹੁਣ ਉਹਨਾਂ ਨੇ ਜਿਹੜੀਆਂ ਦੂਜੀਆਂ ਕਹਿੰਦੇ ਨੇ ਵੀ ਸਾਨੂੰ ਲੈਣਾ, ਉਹ ਦਸ ਦਸ ਹਜ਼ਾਰ ਪਰ ਡੇ ਮੰਗਦੀਆਂ ਨੇ। ਅਗਲੇ ਨੂੰ ਤਾਂ ਮਾਂ ਚਾਹੀਦੀ ਹੁੰਦੀ ਹੈ।
ਬਜਟ ਵਾਲੀ ਮੰਮੀ।
ਬਜਟ ਵਾਲੀ, ਬਜਟ ਵਾਲੀ ਮੰਮੀ।
ਚੱਲ ਕੋਈ ਨਹੀਂ, ਜਿਹੜੀਆਂ ਹੁਣ ਐਡੀਆਂ ਗੱਠਾਂ ਗੋਲੇ ਬਣੇ ਹੁੰਦੇ ਨੇ, ਉਹ ਵੀ ਤਾਂ ਪ- ਕਰਨੇ ਨੇ ਸਹੀ ਹੈ। ਤੁਸੀਂ ਤਾਂ ਐਂ ਕਹਿੰਦੇ ਹੋ, ਨਾਲੇ ਕਰਦੀਆਂ ਨਹੀਂ ਕੱਲੀਆਂ, ਕਰਦੇ ਨੇ ਇਹ ਵੀ।
ਕਰਦੇ ਨੇ, ਕਰਦੇ ਨੇ।
ਕਈ ਵਾਰੀ ਵੈਨਿਟੀ ਐ ਬਰਾਬਰ ਹੁੰਦੀ ਹੈ ਨਾ, ਪਤਾ ਲੱਗ ਜਾਂਦਾ ਵੀ ਉਧਰਲੇ ਕੌਣ ਕਿਹਦੀਆਂ ਗੱਲਾਂ ਕਰ ਰਿਹਾ।
ਮੇਰੀ ਹਾਂ ਮੇਰੀ ਇੱਕ ਫਿਲਮ ਆ ਰਹੀ ਹੈ ਜ਼ਿੰਦਗੀ ਇੱਕ ਡਰਾਮਾ, ਸਾਰੀ ਇੰਡਸਟਰੀ ਵਾਲਿਆਂ ਦੀ ਹੈ, ਸਭ ਇੰਡਸਟਰੀ ਵਾਲਿਆਂ ਦੀ। ਇੱਕ ਨਾਟਕ ਵਾਲਾ ਹੁੰਦਾ, ਇੱਕ ਸਿੰਗਰ ਹੁੰਦਾ।
ਕਰ ਲਈ ਕਿ ਕਰਨੀ ਹੈ?
ਕਰਨੀ ਹੈ ਲੈ ਹੋਰ ਹੁਣ।
ਹੈਗੀ ਆ ਮੈਂ।